ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਤਾਂ ਮਕਰ ਸੰਕ੍ਰਾਂਤੀ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਔਰ ਨਵਾਂ ਸਾਲ ਤਾਂ ਚੜ੍ਹਿਆ ਹੀ ਚੜ੍ਹਿਆ। ਸੋ ਇੱਕ ਗੱਲ ਹੁੰਦੀ ਹੈ ਕਿ ਜਦੋਂ ਨਵਾਂ ਸਾਲ ਚੜ੍ਹਦਾ ਹੈ ਜਾਂ ਆਪਾਂ ਮਾਰਚ ਮਹੀਨੇ ਦੇ ਵਿੱਚ ਬੱਚਿਆਂ ਦੇ ਰਿਜ਼ਲਟ ਆ ਜਾਂਦੇ, ਕਾਲਜ ਵਿੱਚੋਂ ਬੱਚੇ ਬਾਹਰ ਜਾਂਦੇ ਨੇ। ਸੋ ਬਾਹਰ ਜਾਣ ਲਈ ਬੱਚਿਆਂ ਕੋਲ ਫੰਡਿੰਗ, ਜਿਹੜੀ ਫੰਡਿੰਗ ਨਹੀਂ ਹੁੰਦੀ ਕਿ ਕ੍ਰੀਏਟਿਵ ਮਾਈਂਡ ਬੱਚਿਆਂ ਦੇ ਬਹੁਤ ਜ਼ਿਆਦਾ ਹੁੰਦੇ ਆ। ਅੱਜ ਕੱਲ੍ਹ ਜੀ ਜੇਕਰ ਜਨਰੇਸ਼ਨ ਦੀ ਆਪਾਂ ਗੱਲ ਕਰੀਏ, ਕ੍ਰੀਏਟਿਵ ਮਾਈਂਡ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਹੈ, ਪਰ ਬੱਚਿਆਂ ਦੇ ਕੋਲ ਜਾਂ ਉਹਨਾਂ ਦੇ ਪੇਰੈਂਟਸ ਕੋਲ ਕੋਈ ਫੰਡਿੰਗ ਨਹੀਂ ਹੁੰਦੀ। ਉਸ ਕਰਕੇ ਵੀ ਕਾਫੀ ਜਿਹੜੇ ਬੱਚੇ ਪਿੱਛੇ ਰਹਿ ਜਾਂਦੇ ਨੇ। ਸੋ ਕੁਝ ਇਨਵੈਸਟਰਸ ਸਾਡੇ ਇੰਡੀਆ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਇਨਵੈਸਟਰਸ ਵੀ ਬੈਠੇ ਨੇ ਜਿਹੜੇ ਨੇ ਬੱਚਿਆਂ ਲਈ ਕੁਝ ਨਾ ਕੁਝ ਵੱਖਰਾ ਕਰਕੇ ਦਿਖਾ ਰਹੇ ਨੇ। ਸੋ ਮੇਰੇ ਨਾਲ ਨੇ ਡਾਕਟਰ ਦਿਨੇਸ਼ ਅਰੋੜਾ ਜੀ। ਸੋ ਇਹਨਾਂ ਵੱਲੋਂ ਇੱਕ ਐਲਾਨ ਕੀਤਾ ਗਿਆ, ਬਹੁਤ ਹੀ ਵੱਡਾ ਐਲਾਨ ਹੈ, ਉਹ ਆਪਾਂ ਇਹਨਾਂ ਤੋਂ ਹੀ ਸੁਣਾਂਗੇ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਇਹਨਾਂ ਦਾ ਇੱਕ ਪ੍ਰੋਗਰਾਮ ਆਰਗੇਨਾਈਜ਼ ਕਰਨ ਜਾ ਰਹੇ ਨੇ ਇਹ ਉਹਨਾਂ ਬੱਚਿਆਂ ਲਈ, ਉਹਨਾਂ ਇਨਵੈਸਟਰਸ ਲਈ, ਕਿਉਂਕਿ ਕਾਫੀ ਜ਼ਿਆਦਾ ਕਾਲਜਿਸ ਡੀਲ ਕੀਤੇ ਗਏ ਸੀ, ਜਿਨ੍ਹਾਂ ਵਿੱਚੋਂ ਇੱਕ ਇਹਨਾਂ ਦਾ ਕਾਲਜ ਨੰਬਰ 1 ਤੇ ਆਇਆ। ਸੋ ਆਪਾਂ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਫਿਰ ਅੱਗੇ ਆਪਾਂ ਇਹਨਾਂ ਤੋਂ ਵੀ ਜਾਣਾਂਗੇ ਅਗਲੇ ਇਹਨਾਂ ਦੇ ਕੀ ਹੋਰ ਪ੍ਰੋਗਰਾਮ ਨੇ। ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਰ, ਬਹੁਤ ਬਹੁਤ ਧੰਨਵਾਦ ਮੈਡਮ ਤੁਹਾਡਾ। ਜਿਹੜਾ ਸਾਡਾ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਹੈਗਾ, ਮੈਂ ਪਹਿਲੇ ਸਾਰਿਆਂ ਨੂੰ ਮੈਂ ਲੋਹੜੀ ਤੇ ਮਾਘੀ ਦੀ ਵਧਾਈਆਂ ਦੇਣਾ ਚਾਹਾਂਗਾ। ਮੇਰਾ ਨਾਮ ਡਾਕਟਰ ਦਿਨੇਸ਼ ਅਰੋੜਾ ਹੈ ਜੀ। ਮੈਂ professor and intellectual property right head ਹੈਗਾ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ, ਚੰਡੀਗੜ੍ਹ ਗਰੁੱਪ ਆਫ ਕਾਲਜਸ 'ਚ। ਸਾਡਾ All India Council for Science and Technology ਜਿਹੜਾ ਹੈਗਾ AICTE, Ministry of Education Innovation Cell, ਇੱਕ ਬਹੁਤ ਹੀ ਸ਼ਲਾਘਾਯੋਗ ਇਹਨਾਂ ਨੇ ਜਿਹੜਾ ਹੈਗਾ ਉਪਰਾਲਾ ਕੀਤਾ ਹੈਗਾ, that is Investor Connect Program। ਇਸ ਇਨਵੈਸਟਰ ਕਨੈਕਟ ਪ੍ਰੋਗਰਾਮ ਦੇ ਦਰਮਿਆਨ ਇਹਨਾਂ ਨੇ ਪੂਰੇ ਇੰਡੀਆ 'ਚ ਵੱਖ-ਵੱਖ ਕਾਲਜਾਂ ਤੋਂ ਐਪਲੀਕੇਸ਼ਨਾਂ ਮੰਗੀਆਂ ਸੀਗੀਆਂ, ਜਿਹੜੀ ਕਿ ਅਸੀਂ ਵੀ ਸਬਮਿਟ ਕੀਤੀ ਸੀਗੀ, ਐਂਡ ਸਾਡਾ ਇੰਸਟੀਟਿਊਸ਼ਨ ਉਹਨਾਂ 13 ਇੰਸਟੀਟਿਊਸ਼ਨਾਂ ਚੋਂ ਇੱਕ ਹੈਗਾ ਜਿਹੜਾ ਕਿ ਸਿਲੈਕਟ ਹੋਇਆ ਹੈ ਇਸ ਪ੍ਰੋਗਰਾਮ ਨੂੰ ਹੋਸਟ ਕਰਨ ਵਾਸਤੇ। ਹੁਣ ਜੇ ਮੈਂ ਗੱਲ ਕਰਾਂ ਇਨਵੈਸਟਰ ਕਨੈਕਟ ਪ੍ਰੋਗਰਾਮ, ਇਹਦਾ ਨਾਮ ਦਿੱਤਾ ਗਿਆ ਜੀ ਉਦਯਮੋਤਸਵ 2025। ਜਿਹੜੇ ਵੀ ਉਦਮੀ ਲੋਕ ਨੇ, ਉਹਨਾਂ ਨੂੰ ਅੱਗੇ ਵਧਾਉਣ ਵਾਸਤੇ AICTE ਨੇ ਇਹ ਉਪਰਾਲਾ ਕੀਤਾ ਹੈਗਾ, ਜਿਹਦੇ 'ਚ ਇਹਨਾਂ ਨੇ ਇਨਵੈਸਟਰਸ ਤੇ ਜਿਹੜੇ ਇਹ ਸਟਾਰਟਅਪਸ ਨੇ, ਜਿਹੜੇ ਕਿ ਹਲੇ ਆਪਣਾ ਇਨੋਵੇਟਿਵ ਆਈਡੀਆ ਲੈ ਕੇ ਬੈਠੇ ਨੇ, ਬਟ ਉਹਨਾਂ ਨੂੰ ਫਰਦਰ ਹੈਂਡ ਹੋਲਡਿੰਗ ਕੋਈ ਨਹੀਂ ਹੈਗੀ, ਭਾਵੇਂ ਉਹ ਆਪਾਂ ਫੰਡ ਰੇਜ਼ਿੰਗ ਦੀ ਗੱਲ ਕਰੀਏ, ਭਾਵੇਂ ਆਪਾਂ ਉਹਨਾਂ ਨੂੰ ਗਾਈਡੈਂਸ ਦੀ ਗੱਲ ਕਰੀਏ, ਕੰਪਨੀ ਕਿਵੇਂ ਲਾਂਚ ਕਰਨੀ ਹੈ, ਗਾਂਹ ਫਿਰ ਆਪਣਾ ਪ੍ਰੋਡਕਟ ਕਿਵੇਂ ਵੇਚਣਾ ਹੈਗਾ, ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਹੈਂਡ ਹੋਲਡਿੰਗ ਹੈ, ਗਾਈਡੈਂਸ ਹੈ, ਉਹ ਦੇਣ ਵਾਸਤੇ ਇਹਨਾਂ ਨੇ ਇੱਕ ਪਲੇਟਫਾਰਮ ਤਿਆਰ ਕੀਤਾ ਹੈ, ਜਿਹੜਾ ਕਿ just like Shark Tank India occur ਕਰੇਗਾ for all the entire educational institutions।
ਸੋ ਬਹੁਤ ਸਾਰੀ ਐਪਲੀਕੇਸ਼ਨਾਂ AICTE ਕੋਲ ਪਹੁੰਚੀਆਂ ਸਟਾਰਟਅਪਸ ਦੀਆਂ, ਜਿਨ੍ਹਾਂ ਦੇ ਵੱਖ-ਵੱਖ ਆਈਡੀਆਜ਼ ਸੀਗੇ। ਉਹਨਾਂ ਆਈਡੀਆਜ਼ ਨੂੰ ਦੇਖਦੇ ਹੋਏ ਉਹਨਾਂ ਨੇ ਕੁਝ ਇੱਕ ਸਟਾਰਟਅਪਸ ਸ਼ਾਰਟਲਿਸਟ ਕੀਤੇ। ਜਿਹੜਾ ਕਿ ਇਹ ਸਟਾਰਟਅਪ ਸ਼ਾਰਟਲਿਸਟਡ ਸੀਗੇ ਜਿਹੜੇ, ਇਹ 13 ਇੰਸਟੀਟਿਊਸ਼ਨਾਂ 'ਚ ਆਪਣਾ ਫਾਈਨਲ ਪਿਚਿੰਗ ਰਾਊਂਡ ਕਰਨਗੇ। ਹੁਣ ਸਾਡਾ ਜਿਹੜਾ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਹੈਗਾ, ਇਹਦੇ 'ਚ 27 ਸਟਾਰਟਅਪ ਜਿਹੜੇ ਹੈ ਸ਼ਾਰਟਲਿਸਟ ਹੋ ਕੇ ਆਏ ਹੈ। ਫਰਦਰ AICTE ਨੇ ਹੀ ਬਹੁਤ ਹੀ ਵਧੀਆ ਕੰਮ ਇਹ ਕੀਤਾ, ਨਾਲ ਇਨਵੈਸਟਰਸ ਵੀ ਜੋੜ ਦਿੱਤੇ, ਜਿਹੜੇ ਕਿ 7 ਇਨਵੈਸਟਰ ਜੋੜੇ। ਨਾਲ ਦੋ ਇਨਵੈਸਟਰ ਸਾਡੇ ਵੱਲੋਂ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਵੱਲੋਂ ਆਣਗੇ। 9 ਇਨਵੈਸਟਰਸ ਤੇ ਜਿਹੜੇ ਹੈਗੇ ਆ ਉਹ ਇਵੈਲੂਏਟ ਕਰਨਗੇ, ਉਹ ਦੇਖਣਗੇ ਜਜ਼ਬਾ ਤੇ ਜਿਹੜਾ ਇਨੋਵੇਟਿਵ ਆਈਡੀਆਜ਼ ਪ੍ਰੈਜ਼ੈਂਟ ਕਰਨਗੇ ਸਟਾਰਟਅਪਸ। ਜੇ ਕੋਈ ਉਹਨਾਂ ਨੂੰ ਆਈਡੀਆ ਪਸੰਦ ਆ ਜਾਂਦਾ ਹੈ, ਸਕੇਲੇਬਿਲਟੀ ਹੈਗੀ ਹੈ, ਆਪਾਂ ਉਸ ਆਈਡੀਆ ਨੂੰ ਫਰਦਰ ਲੈ ਕੇ ਜਾ ਸਕਦੇ ਹਾਂ ਤੇ ਇਨਵੈਸਟਰ ਉਹਦੇ 'ਚ ਇਨਵੈਸਟ ਵੀ ਕਰਨਗੇ। ਫਰਦਰ ਸਾਡੇ ਕੋਲ ਫੋਰਮ ਹੈਗਾ ACIC Rise Association in Chandigarh Engineering College, ਜਿਹੜਾ ਕਿ ਜਿਹਨਾਂ ਸਾਡੇ ਆਪਣੇ ਕੋਲ ਵੀ 100 ਪਲੱਸ ਸਟਾਰਟਅਪ ਜਿਹੜੇ ਨੇ ਉਹ ਇਨਕਿਊਬੇਟ ਹੋ ਰੱਖੇ ਨੇ। ਉਹਨਾਂ ਨੂੰ ਬਹੁਤ ਸਾਰੀ ਫੈਸਿਲਿਟੀਆਂ ਮਿਲਦੀਆਂ ਨੇ। ਸੀਡ ਫੰਡ ਸਪੋਰਟ ਹੈਗੀ ਹੈ 2 ਕਰੋੜ ਦੀ, ਜਿਹਦੇ ਚੋਂ ਆਪਾਂ ਉਹਨਾਂ ਨੂੰ ਸਪੋਰਟ ਦਿੰਨੇ ਆ। ਫਰਦਰ ਜੇ ਆਪਾਂ ਗੱਲ ਕਰੀਏ, ਉਹਨਾਂ ਨੂੰ IPR ਦੀ ਸਪੋਰਟ ਮਿਲਦੀ ਹੈ। I being an IPR head, ਮੈਂ ਪੇਟੈਂਟ, ਟ੍ਰੇਡਮਾਰਕ ਤੇ ਕਾਪੀਰਾਈਟ ਦੇਖ ਰਿਹਾ ਗਰੁੱਪ ਦੇ। ਇਹਦੇ 'ਚ ਆਪਾਂ ਸਟਾਰਟਅਪਸ ਨੂੰ ਵੀ ਜਿਹੜੀ ਹੈਗੀ ਹੈ ਨਿਸ਼ੁਲਕ ਸੇਵਾ ਦਿੰਦੇ ਆ। ਜੇ ਕੋਈ ਉਹਨਾਂ ਦਾ ਇਨੋਵੇਟਿਵ ਆਈਡੀਆ ਹੈਗਾ, ਉਹ ਸਾਡੇ ਕੋਲ ਆਣ, ਅਸੀਂ ਉਹਨਾਂ ਦੇ ਪੇਟੈਂਟ ਜਿਹੜੇ ਹੈਗੇ ਆ ਉਹ ਰਜਿਸਟਰ ਕਰਵਾਉਂਦੇ ਆ, that too without any cost. Further ਆਪਾਂ ਉਹਨਾਂ ਨੂੰ ਸੈਟਅਪ ਦਿੰਨੇ ਹੈਗੇ ਆ, ਜਿਹੜਾ ਕਿ ਉਹਨਾਂ ਨੂੰ ਆਫਿਸ ਸਪੇਸ ਮਿਲ ਜਾਂਦੀ ਹੈ। ਉਹਦੇ 'ਚ ਵੀ ਉਹਨਾਂ ਤੋਂ ਕੋਈ ਚਾਰਜੇਸ ਨਹੀਂ ਲਿੱਤੇ ਜਾਂਦੇ ਜਦ ਤੱਕ ਕਿ ਉਹ ਐਸਟੈਬਲਿਸ਼ ਨਹੀਂ ਹੋ ਜਾਂਦੇ, ਰਾਈਟ? ਤੇ ਇਹ ਜਿਹੜੇ 27 ਸਟਾਰਟਅਪ ਆਣਗੇ ਉਦਮ ਉਤਸਵ 2025 ਚੋਂ, ਜੇ ਇਹਨਾਂ ਚੋਂ ਸਾਨੂੰ ਕੋਈ ਪਸੰਦ ਆਂਦਾ ਹੈ ਤੇ ਅਸੀਂ ਉਹਨਾਂ ਨੂੰ ਚਾਂਸ ਦਿਆਂਗੇ, ਸਾਡੇ ਕੋਲ ਇਨਕਿਊਬੇਟ ਵੀ ਕਰ ਸਕਦਾ ਹੈਗਾ। ਸੋ ਸਟਾਰਟਅਪਸ ਲਈ ਇੱਕ ਬਹੁਤ ਹੀ ਵਧੀਆ ਅਪੋਰਚੁਨਿਟੀ ਹੈਗੀ ਆ। ਇੱਕ ਤਾਂ ਉਹਨਾਂ ਨੂੰ ਫੰਡ ਰੇਜ਼ਿੰਗ ਅਪੋਰਚੁਨਿਟੀ ਮਿਲੂਗੀ, ਦੂਜਾ ਉਹਨਾਂ ਨੂੰ ਹੈਂਡ ਹੋਲਡਿੰਗ ਮਿਲ ਜੂਗੀ ਕਿ ਬਿਜ਼ਨਸ ਨੂੰ ਅੱਗੇ ਕਿਵੇਂ ਵਧਾਉਣਾ ਹੈਗਾ।
ਸੋ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ, ਹੋਰ ਵੀ ਬਹੁਤ ਸਾਰੇ ਕਾਲਜਿਸ ਹੈ, ਤੁਹਾਡਾ ਕਾਲਜ ਕਿਉਂ ਚੁਣਿਆ ਗਿਆ? ਅਜਿਹੀ ਕੀ ਖਾਸ ਤੁਹਾਡੇ ਕਾਲਜ ਦੇ ਵਿੱਚ ਸੀ?
ਜੀ, ਮੈਂ ਮੈਡਮ, ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ, ਸਾਡਾ ਕਾਲਜ ਹੀ ਕਿਉਂ ਚੁਣਿਆ ਗਿਆ। ਅਸੀਂ ਕੰਟੀਨਿਊਸਲੀ, ਦੇਖੋ, AICTE ਨੇ ਇਹ ਇਨੀਸ਼ੀਏਟਿਵ ਲਿੱਤਾ ਪਹਿਲੀ ਵਾਰੀ, ਅਸੀਂ ਕੰਟੀਨਿਊਸਲੀ ਇਸ ਜਿਹੜੀ ਪ੍ਰੋਗਰਾਮ ਦੇ ਆਪਾਂ ਕੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਪਾਰਟ ਰਹੇ ਹਾਂ, ਕਿਉਂਕਿ ਸਾਡੇ ਕੋਲ ACIC rise association establish ਹੋਇਆ ਹੋਇਆ, ਜਿਹਦੇ 'ਚ ਇਹ ਬੇਸਿਕਲੀ ਇੱਕ ਇਨਕਿਊਬੇਸ਼ਨ ਸੈੱਲ ਹੈ ਤੇ ਸਾਡੇ ਕੋਲ ਸਟਾਰਟਅਪਸ ਆਲਰੇਡੀ ਇਨਕਿਊਬੇਟਡ ਹੈਗੇ ਨੇ। ਸੋ ਆਪਾਂ ਜੇ ਕਿਸੇ ਨਾਰਮਲ ਇੰਸਟੀਟਿਊਸ਼ਨ ਦੀ ਗੱਲ ਕਰੀਏ ਤੇ ਸਾਡੇ ਇੰਸਟੀਟਿਊਸ਼ਨ ਦੀ ਗੱਲ ਕਰੀਏ, ਸਾਨੂੰ ਆਈਡੀਆ ਹੈਗਾ ਹੈ ਕਿ ਸਟਾਰਟਅਪਸ ਨੂੰ ਕੀ ਚਾਹੀਦਾ ਹੈ ਤੇ ਉਹਨਾਂ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈਗਾ।
ਸੋ ਇਹਦੇ ਵਿੱਚ ਬੱਚਿਆਂ ਦਾ ਕਿੰਨਾ ਕੁ ਯੋਗਦਾਨ ਹੈ?
ਦੇਖੋ ਮੈਡਮ, ਅਸੀਂ ਇੱਕ ਪਲੇਟਫਾਰਮ ਦੇ ਸਕਦੇ ਹਾਂ, ਬੱਚਿਆਂ ਦਾ ਪੂਰਾ ਹੀ ਯੋਗਦਾਨ ਹੈ। ਜਿਹੜਾ ਉਹਨਾਂ ਦੇ ਕੋਲ ਜ਼ੀਲ ਹੈਗਾ, ਜਿਹੜਾ ਉਹਨਾਂ ਕੋਲ ਆਪਾਂ ਕਹੀਏ ਕਿ ਕੈਲੀਬਰ ਹੈਗਾ, ਉਹੀ ਗਾਂਹ ਜਿਹੜੀ ਹੈ ਸਾਡੀ ਕੰਟਰੀ ਦੀ ਵਿਕਾਸ ਵਾਸਤੇ ਕੰਮ ਆਉਣਾ ਹੈ। ਸੋ ਸਾਰਾ ਕੰਟਰੀਬਿਊਸ਼ਨ ਹੀ ਉਹਨਾਂ ਦਾ ਹੈ, ਅਸੀਂ ਤਾਂ ਇਹ ਕਹਾਂਗੇ।
ਸੋ ਮੈਂ ਹੋਰ ਵੀ ਜਾਣਨਾ ਚਾਹਾਂਗੀ, ਕਿਉਂਕਿ ਫੀਲਡ ਜ਼ਿਆਦਾਤਰ ਮੈਡੀਕਲ, ਨਾਨ ਮੈਡੀਕਲ ਚੂਜ਼ ਕੀਤੀ ਜਾਂਦੀ ਹੈ, ਹੈ ਨਾ, ਇਹਨਾਂ ਚੀਜ਼ਾਂ ਦੀ ਵੀ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਏ ਆਰਟਸ ਵਾਲੇ ਬੱਚਿਆਂ ਦਾ ਵੀ ਕ੍ਰੀਏਟਿਵ ਮਾਈਂਡ ਬਹੁਤ ਜ਼ਿਆਦਾ ਹੁੰਦਾ। ਮੈਨੂੰ ਲੱਗਦਾ ਅਗਰ ਆਪਾਂ ਮੈਡੀਕਲ, ਨਾਨ ਮੈਡੀਕਲ ਦੀ ਹੀ ਗੱਲ ਕਰੀਏ, ਕਿਆ ਉਹਨਾਂ ਦਾ ਵੀ ਯੋਗਦਾਨ ਇਸ ਦੇ ਵਿੱਚ ਰਹੇਗਾ ਆਰਟਸ ਫੀਲਡ ਵਾਲਿਆਂ ਦਾ?
ਮੈਡਮ, ਸਟਾਰਟਅਪ ਕੋਈ ਵੀ ਸ਼ੁਰੂ ਕਰ ਸਕਦਾ ਹੈ। ਇਨਫੈਕਟ ਤੁਸੀਂ ਵੀ ਕਰ ਸਕਦੇ ਹੋ, ਮੈਂ ਵੀ ਕਰ ਸਕਦਾ ਹੈਗਾ। ਤੇ ਜੇ ਆਪਾਂ ਕੋਲ ਕੋਈ ਇੱਕ ਅੱਛਾ ਆਈਡੀਆ ਹੈਗਾ ਹੈ, ਤੇ ਆਈਡੀਆ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਸਾਨੂੰ ਨਹੀਂ ਪਤਾ ਲੱਗ ਰਿਹਾ, ਤੇ ਸਾਡੇ ਕੋਲ ਗਵਰਨਮੈਂਟ ਨੇ ਬਹੁਤ ਸਾਰੀਆਂ ਸਕੀਮਾਂ ਖੋਲ੍ਹੀਆਂ ਹੋਈਆਂ ਨੇ। ਇਹ ਉਦਯਮੋਤਸਵ 2025 ਵੀ ਉਹਨਾਂ ਸਕੀਮਾਂ ਚੋਂ ਹੀ ਇੱਕ ਸਕੀਮ ਨੂੰ ਆਪਾਂ ਕਹੀਏ ਕਿ ਆਪਾਂ ਡਿਫਰੈਂਟ ਵੇ ਨਾਲ ਉਹਨੂੰ ਅਸੀਂ ਇੰਪਲੀਮੈਂਟੇਸ਼ਨ ਕਰਵਾ ਰਹੇ ਹਾਂ। ਸਕੀਮਾਂ ਕਈ ਖੁੱਲ੍ਹ ਗਈਆਂ, ਪਰ ਕਈ ਵਾਰੀ ਉਹ ਕਲਿੱਕ ਨਹੀਂ ਕਰ ਪਾਉਂਦੀਆਂ ਜਾਂ ਬੱਚਾ ਰੀਡ ਨਹੀਂ ਕਰ ਪਾਉਂਦਾ ਜਾਂ ਕਿਸੇ ਨੂੰ ਅਵੇਅਰਨੈਸ ਨਹੀਂ ਹੁੰਦੀ। ਪਰ ਇਹੋ ਜਿਹੇ ਪ੍ਰੋਗਰਾਮ ਜਿਹੜੇ ਹੈ ਲਾਈਵ ਜਦ ਅਕਰ ਕਰਦੇ ਆ ਤੇ ਇਹ ਲੋਕਾਂ ਨੂੰ ਸਕੀਮਾਂ ਬਾਰੇ ਜਾਣਕਾਰੀ ਲਾਈਵ ਦੇ ਦਿੰਦੇ ਨੇ।
ਸੋ ਕਈ ਵਾਰ ਇੱਦਾਂ ਵੀ ਹੁੰਦਾ, ਇਨਵੈਸਟਰ ਜਦੋਂ ਪੈਸਾ ਲਗਾਉਂਦਾ ਹੈ ਨਾ, ਉਹਦੇ ਮਾਈਂਡ 'ਚ ਕਈ ਵਾਰ ਇਹ ਵੀ ਆਉਂਦਾ ਕਿ ਯਾਰ ਮੇਰਾ ਪੈਸਾ ਡੁੱਬ ਨਾ ਜਾਏ, ਕਿਉਂਕਿ ਇਹ ਮਾਈਂਡ ਪਹਿਲਾਂ ਕੰਮ ਕਰਦਾ ਹੈ ਹਮੇਸ਼ਾ, ਪੋਜ਼ਿਟਿਵ ਤੋਂ ਪਹਿਲਾਂ ਨੈਗੇਟਿਵ ਮਾਈਂਡ ਜ਼ਿਆਦਾ ਕੰਮ ਕਰਦਾ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਤੁਸੀਂ ਇਹ ਕਰ ਰਹੇ ਹੋ ਸਾਰਾ ਇਨਵੈਸਟਰਸ ਦੇ ਨਾਲ ਜਾਂ ਕਾਲਜ ਤੁਸੀਂ ਨਾਲ, ਮਿਨਿਸਟਰੀ ਆਫ ਪੰਜਾਬ ਵੀ ਸਾਰਾ ਇਨਵੋਲਵ ਵਿੱਚ ਹੋ ਰਿਹਾ ਹੈ, ਕਿ ਇਹਦਾ ਕਿੰਨਾ ਕੁ ਬੈਨੀਫਿਟ ਉਹਨਾਂ ਨੂੰ ਮਿਲੇਗਾ?
ਦੇਖੋ ਮੈਮ, ਬੈਨੀਫਿਟ ਮੈਂ ਤੁਹਾਨੂੰ ਦੱਸ ਹੀ ਚੁੱਕਾ। ਜਿਵੇਂ ਕੋਈ ਵੀ ਇਨਵੈਸਟਰ ਹੈ, ਨੈਚੁਰਲੀ ਜਦ ਉਹਨੇ ਪੈਸੇ ਇਨਵੈਸਟ ਕਰਨੇ ਆ ਤੇ ਉਹਨੇ ਇਹ ਦੇਖਣਾ ਹੈ ਕਿ ਕਿਆ ਇਹ ਪ੍ਰੋਡਕਟ ਜਿਹੜਾ ਆਪਾਂ ਮਾਰਕੀਟ 'ਚ ਲਾਂਚ ਕਰਾਂਗੇ ਜਾਂ ਇਸ ਸਟਾਰਟਅਪ ਦੇ ਉੱਪਰ ਮੈਂ ਪੈਸਾ ਲਗਾਵਾਂਗਾ, ਉਹਨੇ ਪਹਿਲਾਂ ਦੇਖਣਾ ਉਹਦਾ ਪ੍ਰੋਡਕਟ ਨਵਾਂ ਹੈਗਾ, ਕਿਆ ਇਹਦੀ ਕਾਸਟ ਕੰਪੈਰੀਟਿਵਲੀ ਲੋ ਹੈਗੀ ਹੈ, ਫਰਦਰ ਇਹਦਾ ਸੁਸਾਇਟੀ ਨੂੰ ਕੋਈ ਬੈਨੀਫਿਟ ਹੋਊਗਾ, ਇੰਡਸਟਰੀ 'ਚ ਇਹ ਐਪਲੀਕੇਬਲ ਹੋਊਗਾ, ਤੇ ਕਿੰਨਾ ਪੈਸਾ ਮੈਂ ਲਗਾਉਣਾ ਹੈ, ਮੁੜ ਕੇ ਮੈਨੂੰ ਕਿੰਨੀ ਰਿਟਰਨ ਆਊਗੀ। ਇਹ ਕੋਈ ਵੀ ਇਨਵੈਸਟਰ ਦੇਖੇਗਾ। ਔਰ ਬੱਚਿਆਂ ਨੂੰ ਤਾਂ ਇਹ ਹੈ ਕਿ ਉਹਨਾਂ ਨੇ ਆਪਣਾ ਪ੍ਰੋਡਕਟ ਬਣਾਇਆ ਹੋਇਆ ਹੈ, ਕੋਈ ਪਸੰਦ ਕਰੇ ਤੁਸੀਂ ਕਰੋ ਲੈ ਜਾਓ, ਕੋਈ ਹੋਰ ਕਰੇ ਉਹ ਲੈ ਜਾਏ, ਠੀਕ ਹੈ। ਤੇ ਕੁਝ ਬੱਚਿਆਂ ਨੇ ਉਸ ਪ੍ਰੋਡਕਟ ਦੀ ਫਰਦਰ ਪੇਟੈਂਟ ਵੀ ਫਾਈਲ ਕੀਤੇ ਹੋਏ ਨੇ। ਸੋ ਸਿਕਿਉਰ ਆਈਡੀਆ ਹੈਗਾ। NDA ਉਹਨਾਂ ਨੇ ਪਹਿਲਾਂ ਹੀ ਸਾਈਨ ਕਰਾ ਲੈਣਾ, ਨੋਨ ਡਿਸਕਲੋਜ਼ਰ ਐਗਰੀਮੈਂਟ, ਵੀ ਜਦੋਂ ਰਿਵੀਲ ਕਰਨਗੇ ਉਹਨਾਂ ਨੂੰ ਤੇ ਉਹ ਗਾਂਹ ਉਹਨੂੰ ਯੂਟਿਲਾਈਜ਼ ਨਹੀਂ ਕਰ ਸਕਦੇ।
ਸੋ ਤੁਸੀਂ ਇਸ ਪ੍ਰੋਗਰਾਮ ਦੇ ਰਿਗਾਰਡਿੰਗ ਗੱਲ ਕਈਆਂ ਨਾਲ ਕੀਤੀ ਵੀ ਹੋਏਗੀ, ਕੁਝ ਇਨਵੈਸਟਰਸ ਤੁਹਾਨੂੰ ਲੱਗਦਾ ਕਿ ਤਿਆਰ ਹੋਣੇ ਸ਼ੁਰੂ ਹੋ ਗਏ ਆ, ਤੁਹਾਡੇ ਨਾਲ ਕੰਟੈਕਟ ਹੋ ਰਿਹਾ ਉਹਨਾਂ ਦਾ?
ਦੇਖੋ ਜੀ, ਸਾਰੇ ਇਨਵੈਸਟਰ ਸਾਡੇ ਨਾਲ ਕਨੈਕਸ਼ਨ 'ਚ ਨੇ ਐਂਡ ਕਈਆਂ ਦੀ ਸਾਡੇ ਕੋਲ ਵੀਡੀਓ ਬਾਈਟਸ ਵੀ ਆਈ ਹੈ। They are very curious to know about the startups. They are very excited because they are the one who are the leading businessmans ਤੇ ਉਹ ਚਾਹੁੰਦੇ ਨੇ ਕਿ ਵੀ ਸਾਨੂੰ ਕੁਝ ਨਵੇਂ ਬਿਜ਼ਨਸ 'ਚ ਇਨਵੈਸਟ ਕਰਨ ਦਾ ਮੌਕਾ ਮਿਲੇ। ਸਟਾਰਟਅਪਸ ਵੀ ਚਾਹ ਰਹੇ ਨੇ ਸਾਨੂੰ ਫੰਡ ਰੇਜ਼ਿੰਗ ਕੈਪੀਟਲਸ ਕਿਤੋਂ ਮਿਲਣ ਤੇ ਇਹ ਪਲੇਟਫਾਰਮ ਦੋਨਾਂ ਨੂੰ ਹੀ ਜਿਹੜਾ ਹੈਗਾ ਹੈ, ਇੱਕ ਦੂਜੇ ਦੀ ਹੈਲਪ ਕਰੂਗਾ ਗਾਂਹ ਵਧਾਉਣ ਵਾਸਤੇ।
ਸੋ ਕਿੰਨੇ ਕੁ ਲਿਮਿਟੇਸ਼ਨਸ ਇਸ 'ਚ ਹੈਗੀਆਂ ਨੇ?
ਲਿਮਿਟੇਸ਼ਨਸ ਜਿਵੇਂ?
ਮਤਲਬ ਇਨਵੈਸਟਰ ਜਿੰਨੇ ਮਰਜ਼ੀ ਹੋ ਸਕਦੇ ਜਾਂ ਕੁਝ ਲਿਮਿਟ ਵੀ ਹੈ?
ਦੇਖੋ ਜੀ, ਮੈਂ ਤੁਹਾਨੂੰ ਦੱਸਿਆ, ਇਨਵੈਸਟਰਸ ਜਿਹੜੇ ਨੇ ਕੋਈ ਵੀ ਹੋ ਸਕਦਾ ਹੈਗਾ, ਬਟ AICTE ਨੇ ਸਾਡੇ ਕੋਲ ਸੱਤ ਜਿਹੜੇ ਹੈ ਸਕਰੂਟਨਾਈਜ਼ ਕਰਕੇ ਭੇਜੇ ਸੀ, ਜਿਹੜਾ ਨੇ ਉਹਨਾਂ ਨੂੰ ਇੰਟਰਸਟ ਦਿਖਾਇਆ ਸੀ ਇਸ ਰੀਜਨ ਤੋਂ, ਠੀਕ ਹੈ। ਦੋ ਸਾਡੇ ਕੋਲ ਹੋਰ ਨਾਲ ਜੁੜ ਗਏ ਨੇ, ਤਾਂ ਟੋਟਲ 9 ਇਨਵੈਸਟਰਸ ਜਿਹੜੇ ਜੁੜ ਚੁੱਕੇ ਹਨ। 10ਵਾਂ ਸਾਡਾ, ਮੈਂ ਤੁਹਾਨੂੰ ਦੱਸਿਆ, ACIC rise association ਖੁਦ ਹੈ। ਜੇ ਸਾਨੂੰ ਕੋਈ ਪਸੰਦ ਆ ਗਿਆ ਤਾਂ ਅਸੀਂ ਵੀ ਇਨਵੈਸਟ ਕਰਨ ਨੂੰ ਤਿਆਰ ਹਾਂ।
ਸੋ ਇਹ ਇੰਡੀਆ ਤੋਂ ਹੀ ਨਾ ਜਾਂ ਆਊਟ ਆਫ ਕੰਟਰੀ ਵੀ ਤੁਹਾਡੇ ਚੱਲਣਗੇ?
ਦੇਖੋ ਜੀ, ਸਾਰੇ ਇੰਡੀਆ ਦੇ ਨੇ।
ਸਾਰੇ ਇੰਡੀਆ ਦੇ ਨੇ।
ਅਸੀਂ ਇੰਡੀਆ ਨੂੰ ਹੀ ਅੱਗੇ ਲੈ ਕੇ ਜਾਣਾ ਹੈ।
ਕਿਉਂਕਿ ਜ਼ਿਆਦਾਤਰ ਹੁੰਦਾ ਨਾ ਕਿ ਇੰਡੀਆ ਵਾਲੇ ਬਾਹਰ ਜ਼ਿਆਦਾ ਕਰਦੇ ਨੇ। ਸੋ ਇਹ ਸੀ ਮਿਸਟਰ ਦਿਨੇਸ਼ ਜੀ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ, ਕਿਉਂਕਿ ਇਹ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਆ 16 ਤਰੀਕ ਨੂੰ, ਹੈ ਨਾ? 16 ਜਨਵਰੀ ਨੂੰ। ਸੋ ਉਸ ਪ੍ਰੋਗਰਾਮ ਦੇ ਦੌਰਾਨ ਕੀ ਕੀ ਹੋਏਗਾ, ਪਲੀਜ਼ ਸਾਡੀ ਆਡੀਅੰਸ ਵੀ ਜਾਣਨਾ ਚਾਹੇਗੀ, ਕਿਉਂਕਿ ਉਹ ਇਹ ਵੀ ਜਾਣਨਾ ਚਾਹਾਂਗੇ ਅਸੀਂ ਕਿ ਉਸ ਪ੍ਰੋਗਰਾਮ ਦੇ ਦੌਰਾਨ ਕੌਣ-ਕੌਣ ਆ ਸਕਦਾ, ਕਿਉਂਕਿ ਕਈ ਵਾਰ ਕੁਝ ਲਿਮਿਟਸ ਵੀ ਹੁੰਦੀਆਂ ਕਿ ਇਹਨਾਂ ਲੋਕਾਂ ਨੇ ਉੱਥੇ ਨਹੀਂ ਐਂਟਰ ਕਰਨਾ, ਇਹਨਾਂ ਨੇ ਨਹੀਂ ਕਰਨਾ। ਸੋ ਕੌਣ-ਕੌਣ ਉੱਥੇ ਐਂਟਰ ਕਰ ਸਕਦਾ?
ਦੇਖੋ ਜੀ, ਕੋਈ ਵੀ ਸਟਾਰਟਅਪ ਅਗਰ ਦੇਖਣਾ ਚਾਹੁੰਦਾ ਹੈ ਕਿ ਕਿਵੇਂ ਪਿਚਿੰਗ ਹੁੰਦੀ ਹੈ ਤੇ ਉਹਨਾਂ ਕੋਲ ਆਪਣੇ ਕੋਲ ਵੀ ਆਈਡੀਆ ਹੈਗਾ, ਚਾਹੇ ਭਾਵੇਂ ਉਹਨਾਂ ਨੂੰ ਹਲੇ ਅਪੋਰਚੁਨਿਟੀ ਨਹੀਂ ਮਿਲੀ, ਜੇ ਉਹ ਵਿਜ਼ਿਟ ਕਰਨਾ ਚਾਹੁੰਦੇ ਆ, ਉਹ ਸਾਨੂੰ ਅਪਰੋਚ ਕਰ ਸਕਦੇ ਆ, ਠੀਕ ਹੈ। ਆਪਾਂ ਅਪਰੂਵਲ ਲੈ ਕੇ ਉਹਨਾਂ ਨੂੰ ਜ਼ਰੂਰ ਅਲਾਉ ਕਰਾਂਗੇ। ਫਰਦਰ ਸਾਰੀ ਪ੍ਰਿੰਟ ਮੀਡੀਆ, ਸਾਰੀ ਜਿਹੜੀ ਹੈਗੀ TV channels, they are basically allowed ਆਉਣ, ਦੇਖਣ ਤੇ ਸੋ that ਕਿ ਇਸ ਦਾ ਪ੍ਰਚਾਰ ਆਪਾਂ ਧੁਰ ਤੱਕ ਕਰੀਏ ਤੇ ਬੱਚਿਆਂ ਨੂੰ ਜਿਹੜਾ ਹੈਗਾ ਹੈ ਪਤਾ ਲੱਗੇ ਕਿ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਉਹਨਾਂ ਕੋਲ ਇੱਕ ਇਹੋ ਜਿਹਾ ਰੀਜਨ 'ਚ ਕਾਲਜ ਹੈਗਾ ਜਿੱਥੇ ਕਿ ਉਹ ਕਦੇ ਵੀ ਆ ਕੇ ਆਪਣਾ ਆਈਡੀਆ, ਇਨੋਵੇਟਿਵ ਆਈਡੀਆ ਪ੍ਰੈਜ਼ੈਂਟ ਕਰ ਸਕਦੇ ਨੇ। ਸਾਡੇ ਕੋਲ ACIC rise association ਹੈਗਾ ਹੈ, ਉੱਥੇ ਉਹਨਾਂ ਨੂੰ ਚਾਂਸ ਮਿਲ ਸਕਦਾ ਹੈ ਇਨਕਿਊਬੇਟ ਕਰਨ ਦਾ। ਸੋ ਇਹੋ ਜਿਹੇ ਪ੍ਰੋਗਰਾਮ ਅਸੀਂ ਗਾਂਹ ਵੀ ਕਰਾਉਂਦੇ ਰਹਾਂਗੇ।
ਸੋ ਤੁਸੀਂ ਕਿਹਾ ਸੀ ਨਾ ਕਿ ਮਤਲਬ ਮੀਡੀਆ, ਚਲੋ ਇਲੈਕਟ੍ਰੋਨਿਕ, ਪ੍ਰਿੰਟ ਮੀਡੀਆ, ਇਹ ਸਾਰਾ ਆ ਸਕਦਾ। ਅਦਰ ਪਰਸਨ ਨੇ ਜਿਵੇਂ ਆਣਾ ਹੋਵੇ, ਉਹ ਕਿਵੇਂ ਤੁਹਾਨੂੰ ਕੰਟੈਕਟ ਕਰ ਸਕਦੇ?
ਦੇਖੋ ਜੀ, ਮੈਂ ਆਪਦਾ ਮੋਬਾਈਲ ਨੰਬਰ ਤੁਹਾਨੂੰ ਦੱਸ ਦਿੰਦਾ, 9814060260। ਮੇਰਾ ਈਮੇਲ ਆਈਡੀ ਹੈਗਾ ਹੈ dineshipr.rise@cgc.edu.in। ਤੀਜਾ, ਤੁਸੀਂ ਸਾਡੀ ਵੈਬਸਾਈਟ ਤੇ ਜਾਓ। ਵੈਬਸਾਈਟ ਜਿਹੜੀ ਹੈਗੀ ਹੈ ਸਾਡੀ ACIC rise association ਦੀ ਹੈਗੀ ਹੈ, ਉੱਥੇ ਵੀ ਈਮੇਲ ਆਈਡੀਜ਼ ਅਵੇਲੇਬਲ ਨੇ, ਕੰਟੈਕਟ ਨੰਬਰਸ ਅਵੇਲੇਬਲ ਨੇ, ਤੁਸੀਂ ਕਿਸੇ ਨੂੰ ਵੀ ਅਪਰੋਚ ਕਰ ਸਕਦੇ ਹੋ।
So thank you, sir, thank you so much ਇੰਨੀ ਮਤਲਬ ਵਧੀਆ ਜਾਣਕਾਰੀ ਦੇਣ ਲਈ, ਕਿਉਂਕਿ ਜਦੋਂ ਬੰਦਾ ਕੋਈ ਜਾਣਕਾਰੀ ਦਿੰਦਾ ਨਾ, ਅਗਰ ਉਹਨੂੰ ਆਪਾਂ ਐਪਲੀਕੇਬਲ ਕਰ ਲਈਏ ਤਾਂ ਕੀ ਪਤਾ ਉਹਦੇ ਵਿੱਚ ਕੀ ਕੀ ਬੈਨੀਫਿਟਸ ਹੋ ਸਕਦੇ ਆ। ਸੋ thank you. ਇਹ ਸਨ ਮਿਸਟਰ ਦਿਨੇਸ਼ ਜੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਬਾਕੀ ਹੋਰ ਅਦਰ ਜਾਣਕਾਰੀ ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ 16 ਜਨਵਰੀ ਨੂੰ ਜਿਹੜਾ ਇਹਨਾਂ ਦਾ ਪ੍ਰੋਗਰਾਮ ਆਰਗੇਨਾਈਜ਼ ਇਹ ਕਰ ਰਹੇ ਨੇ, ਤੁਸੀਂ ਉੱਥੇ ਪਹੁੰਚ ਕੇ ਜਾਂ ਇਹਨਾਂ ਨੂੰ ਕੰਟੈਕਟ ਕਰਕੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ।